ਮੈਂ ਡਾਕਟਰ ਗੁਰਪ੍ਰੀਤ ਸਿੰਘ ਮਾਹਲ ਜੀ।
ਡਾਕਟਰ ਗੁਰਪ੍ਰੀਤ ਸਿੰਘ ਮਾਹਲ ਜੀ, ਅੱਜ ਜਿਹੜਾ ਹੈਗਾ ਪੀਸੀਐਮਐਸ ਵੱਲੋਂ ਜਿਹੜਾ ਹੈਗਾ ਸਟ੍ਰਾਈਕ ਦਾ ਸੱਦਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅ, ਸਰ, ਇਹ ਅਸੀਂ ਪ੍ਰੋਟੈਸਟ ਕਰ ਰਹੇ ਹੈਗੇ ਆ ਜਿਹੜਾ ਪੱਛਮੀ ਬੰਗਾਲ ਦੇ ਵਿੱਚ ਕਲਕੱਤਾ ਦੇ ਵਿੱਚ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਅ, ਪਹਿਲਾਂ ਤਾਂ ਰੇਪ ਹੋਇਆ, ਉਸ ਤੋਂ ਬਾਅਦ ਉਹਦੀ ਹੱਤਿਆ ਕੀਤੀ ਗਈ ਆ। ਸੋ ਉਹਦੇ ਵਿੱਚ ਅਜੇ ਤੱਕ ਕੋਈ ਜਸਟਿਸ ਨਹੀਂ ਮਿਲਿਆ ਹੈਗਾ, ਕੋਈ ਲੋਕ ਨਹੀਂ ਫੜੇ ਗਏ ਹੈਗੇ। ਸੋ ਉਹਦੇ ਅਗੇਂਸਟ ਅਸੀਂ ਜਿਹੜੀ ਹੈਗੀ ਆ ਆਲ ਓਵਰ ਪੰਜਾਬ ਅਸੀਂ ਸਟ੍ਰਾਈਕ ਦਾ ਸੱਦਾ ਦਿੱਤਾ ਹੋਇਆ। ਉਹਦੇ 'ਚ ਅਸੀਂ ਬਰਨਾਲਾ ਵੀ ਸਟ੍ਰਾਈਕ ਕਰ ਰਿਹਾ ਸਾਡਾ ਯੂਨਿਟ।
ਕਿਸ ਤਰ੍ਹਾਂ ਲੱਗ ਰਿਹਾ ਸਰ ਵੀ ਡਾਕਟਰ ਦੀ ਸੁਰੱਖਿਆ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਵੀ ਐਡਾ ਵੱਡਾ ਜਿਸ ਤਰ੍ਹਾਂ ਹੱਤਿਆ ਕਰ ਦੇਣੀ, ਬਲਾਤਕਾਰ ਹੋਣਾ, ਤੇ ਕਿਸ ਤਰ੍ਹਾਂ ਦੇਖਦੇ ਹੋ ਡਾਕਟਰ ਦੀ ਸੁਰੱਖਿਆ ਨੂੰ?
ਸਰ, ਇਹ ਸੁਰੱਖਿਆ ਦਾ ਲੈ- ਅ, ਜਿਹੜੀ ਹੈਗੀ ਆ ਲੈਪਸ ਹੀ ਹੈਗਾ, ਜਿਹੜਾ ਸਿਕਿਉਰਿਟੀ ਦਾ ਲੈਪਸ ਹੈਗਾ। ਇਹ ਅਸੀਂ ਇੱਥੇ ਵੀ ਦੇਖਦੇ ਰਹਿੰਦੇ ਹੈਗੇ ਆ, ਸਾਡੇ ਨਾਲ ਵੀ ਕੁਝ ਘਟਨਾਵਾਂ ਵਾਪਰਦੀਆਂ, not only female doctors, male doctors ਵੀ ਹੁੰਦੇ ਆ। ਸੋ ਹਰੇਕ ਦੇ ਨਾਲ ਹੀ ਮੌਬ ਜਦੋਂ ਇਕੱਠੀ ਹੋ ਜਾਂਦੀ, ਉਹ ਕੁਝ ਨਹੀਂ ਦੇਖਦੀ ਹੈਗੀ। ਸੋ ਕਾਫੀ ਵਾਰ ਇੱਥੇ ਬਰਨਾਲਾ ਦੇ ਵਿੱਚ ਵੀ ਹੋਇਆ ਹੈਗਾ। ਸੋ ਅੱਗੇ ਚੱਲ ਕੇ ਕੋਈ ਵੱਡੀ ਘਟਨਾ ਵਾਪਰੇ, ਸਾਨੂੰ ਕੁਛ ਨਾ ਕੁਛ ਕਦਮ ਚੁੱਕਣੇ ਚਾਹੀਦੇ ਆ ਇਹਦੇ ਵਾਸਤੇ। ਸੋ ਇਹਦੇ ਲਈ ਅਸੀਂ ਇਹਨੂੰ ਪੂਰੇ ਪੁਰਜ਼ੋਰ ਦੇ ਮਾਮਲੇ ਨੂੰ ਉਠਾ ਰਹੇ ਹੈਗੇ ਆ। ਕੱਲ ਸਾਡੀ Secretary Health and Family Welfare ਦੇ ਨਾਲ ਮੀਟਿੰਗ ਹੋਈ ਸੀਗੀ, ਅਸੀਂ ਉਹਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਉਹਨਾਂ ਦੇ ਸਾਹਮਣੇ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਵੀ ਕਾਨੂੰਨ ਸਖਤ ਹੋਣ, ਸਾਨੂੰ ਸੁਰੱਖਿਆ ਦਿੱਤੀ ਜਾਵੇ, ਪੱਕੇ ਸੁਰੱਖਿਆ ਕਰਮੀ ਇੱਥੇ ਹੋਣ। ਰਾਤ ਨੂੰ ਜਿਵੇਂ ਫੀਮੇਲ ਡਾਕਟਰਸ ਡਿਊਟੀ ਕਰਦੇ ਆ, ਸਾਡੀਆਂ ਸਟਾਫ ਨਰਸਸ ਕਰਦੀਆਂ ਨੇ, ਬਹੁਤ ਥੋੜਾ ਸਟਾਫ ਹੁੰਦਾ ਸਾਡੇ ਕੋਲੇ। ਸੋ ਇੱਕ ਪੱਕਾ ਸਾਡੇ ਕੋਲੇ ਸਿਕਿਉਰਿਟੀ ਸਿਸਟਮ ਹੋਵੇ, ਸਿਕਿਉਰਿਟੀ ਗਾਰਡਸ ਹੋਣ, ਜਿਹੜੇ ਕਿ ਸਾਨੂੰ ਉਹਨਾਂ ਤੋਂ ਜਦੋਂ ਇੱਕ ਵਾਰੀ ਭੜਕੀ ਹੋਈ ਮੌਬ ਆ ਤੋਂ ਬਚਾ ਸਕਣ। ਸੋ ਸਿਕਿਉਰਿਟੀ ਬਹੁਤ ਜ਼ਰੂਰੀ ਹੈਗੀ ਹੈ ਜਿਹਦੇ ਵਾਸਤੇ।
ਸਰ, ਇਹ ਘਟਨਾ ਨੂੰ ਕਾਫੀ ਦਿਨ ਹੋ ਗਏ ਬੀਤ ਚੁੱਕੇ ਆ, ਇਸ ਤੋਂ ਬਾਅਦ ਵੀ ਜਸਟਿਸ ਮਿਲਿਆ। ਇਹ ਤੋਂ ਅਗਲਾ ਕੀ ਕਦਮ ਹੈ ਆਪਣਾ ਯੂਨੀਅਨ ਵੱਲੋਂ ਕੀ ਕੀਤਾ ਜਾਵੇ?
ਦੇਖੋ ਜੀ, ਅੱਜ ਅਸੀਂ ਪਹਿਲਾ ਦਿਨ ਪਹਿਲੀ ਸਟ੍ਰਾਈਕ ਕੀਤੀ ਹੈਗੀ ਆ, ਬਾਅਦ ਦੇ ਵਿੱਚੋਂ ਫਿਰ ਸਾਡੀ ਜੋ ਵੀ ਯੂਨੀਅਨ ਅੱਗੇ ਡਿਸਾਈਡ ਕਰੇਗੀ, ਅਸੀਂ ਅਕੋਰਡਿੰਗਲੀ ਕਰਾਂਗੇ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਕਮਲਜੀਤ ਸਿੰਘ ਬਾਜਵਾ।
ਬਾਜਵਾ ਜੀ, ਅੱਜ ਜਿਹੜਾ ਹੈਗਾ ਆਲ ਇੰਡੀਆ ਲੈਵਲ ਤੇ ਸਟ੍ਰਾਈਕ ਕੀਤੀ ਗਈ ਹੈ, ਅੱਜ ਬਰਨਾਲਾ ਵਿਖੇ ਵੀ ਜਿਹੜਾ ਹੈਗਾ ਸਿਵਲ ਹਸਪੀਟਲ ਦੇ ਡਾਕਟਰਸ ਵੱਲੋਂ ਸਟ੍ਰਾਈਕ ਕੀਤੀ ਗਈ ਹੈ। ਕੀ ਮਸਲਾ, ਕਿਉਂ ਅੱਜ ਤੁਹਾਨੂੰ ਸਟ੍ਰਾਈਕ ਤੇ ਜਾਣਾ ਪਿਆ ਸਾਰਿਆਂ ਨੂੰ?
ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ, ਪਿਛਲੇ ਕੁਝ ਦਿਨਾਂ ਪਹਿਲਾਂ ਕਲਕੱਤਾ ਦੇ ਇੱਕ ਹਸਪੀਟਲ ਆਰ ਜੀ ਮੈਡੀਕਲ ਕਾਲਜ ਆ, ਉੱਥੇ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ। ਉਹਦੇ ਵਿੱਚ ਕੋਈ ਵੀ ਜਿਹੜਾ ਜਸਟਿਸ ਆ, ਉਹ ਅਜੇ ਤੱਕ ਨਹੀਂ ਮਿਲਿਆ। ਸਾਰੇ ਇੰਡੀਆ ਦੇ ਡਾਕਟਰਸ ਨੇ ਜਿਹੜੇ ਉਹ ਬ- ਬੜਾ ਹੀ ਅਨਸੇਫ ਫੀਲ ਕਰ ਰਹੇ ਨੇ ਔਰ ਬੜਾ ਹੀ ਗੁੱਸੇ 'ਚ ਨੇ। ਅਸੀਂ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੀਸੀਐਮਐਸਏ ਤੇ ਬਰਨਾਲੇ ਦੇ ਵਿੱਚ ਆਮ ਆਦਮੀ ਕਲੀਨਿਕ ਸਾਰੇ ਬੰਦ ਨੇ। ਅ, ਉਹਦੇ ਲਈ ਅਸੀਂ ਸਟ੍ਰਾਈਕ ਕੀਤੀ ਅੱਜ ਵੀ।
ਸਰ, ਕੀ ਲੱਗਦਾ ਵੀ ਸੁਰੱਖਿਆ ਦੀ ਕਮੀ ਕਾਰਨ ਇਹ ਘਟਨਾ ਵਾਪਰੀ ਹੈ?
ਜੇ ਉੱਥੇ ਸੁਰੱਖਿਆ ਹੁੰਦੀ ਜਾਂ ਸਿਕਿਉਰਿਟੀ ਹੁੰਦੀ ਤਾਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਹੀਂ ਸੀ ਹੋਣੀ। ਅਸੀਂ ਉਹਨਾਂ ਦੇ ਨਾਲ ਵੀ ਉਹਨਾਂ ਦੀ ਸਪੋਰਟ ਵੀ ਕਰਦੇ ਹਾਂ ਤੇ ਅਸੀਂ ਆਪਣੇ ਆਪ ਵੀ ਇਹ- ਇਹ ਖਦਸ਼ਾ ਸਰਕਾਰ ਨੂੰ ਬਹੁਤ ਵਾਰੀ ਜ਼ਾਹਰ ਕੀਤਾ। ਸਾਡੀਆਂ ਲੇਡੀ ਡਾਕਟਰ, ਸਾਡੇ ਲੇਡੀ ਸਟਾਫ ਇਕੱਲੇ ਡਿਊਟੀ ਕਰਦੇ ਨੇ, ਬੜੇ ਹੀ ਅਨਸੇਫ ਐਨਵਾਇਰਮੈਂਟ ਦੇ ਵਿੱਚ ਡਿਊਟੀ ਕਰਦੇ ਨੇ। ਮੌਬਸ ਆਉਂਦੀਆਂ ਨੇ, ਇੰਟੌਕਸੀਕੇਟਡ ਹੁੰਦੇ ਨੇ ਲੋਕ, ਨਸ਼ੇ ਦੇ ਵਿੱਚ ਹੁੰਦੇ ਨੇ ਸ਼ਾਮ ਨੂੰ, ਰਾਤ ਨੂੰ। ਉਹ ਉਹ ਕੀ ਉਸ ਟਾਈਮ ਆਪਣੇ ਦਿਮਾਗ ਤੋਂ ਵੀ ਨਹੀਂ ਯੂਜ਼ ਕਰ ਰਹੇ ਹੁੰਦੇ, ਉਹ ਵੀ ਕੀ ਕਰ ਸਕਦੇ ਆ। ਸਾਨੂੰ ਇੰਨੇ ਅਨਸੇਫ ਮਾਹੌਲ ਦੇ ਵਿੱਚ ਡਿਊਟੀਆਂ ਕਰਨੀਆਂ ਬੜੀਆਂ ਔਖੀਆਂ ਨੇ।
ਸੋ ਇੱਕ ਪਾਸੇ ਕੇਂਦਰ ਸਰਕਾਰ ਕਹਿ ਰਹੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਦੂਸਰੇ ਪਾਸੇ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ।
ਇੱਕ ਅ, ਜਿਹੜਾ ਹੈਗਾ ਐਕਟ ਜੇ ਉਹਨਾਂ ਨੇ ਬਣਾ ਰੱਖਿਆ ਜੀ, ਜਿਹੜਾ ਪਾਸ ਨਹੀਂ ਹੋਇਆ ਬਿੱਲ, ਉਹ ਸੈਂਟਰਲ ਸਿਕਿਉਰਿਟੀ ਐਕਟ ਹੈ ਫॉर ਹੈਲਥ ਕੇਅਰ ਵਰਕਰਸ। ਜੇ ਉਹ ਪਾਸ ਹੋ ਜਾਂਦਾ, ਉਸ ਦੇ ਵਿੱਚ ਕਾਫੀ ਅ, ਜਿਹੜੀਆਂ ਸਜ਼ਾਵਾਂ ਨੇ ਸਖਤ ਨੇ। ਅਸੀਂ ਕਾਫੀ ਵਾਰ ਇਹ ਵੀ ਕਿਹਾ, ਸਾਡੇ ਸੈਕਟਰੀ ਸਾਹਿਬ ਨਾਲ ਵੀ ਕੱਲ੍ਹ ਮੀਟਿੰਗ ਹੋਈ ਹੈ, ਉਹਨਾਂ ਨੇ ਕਿਹਾ ਵੀ ਉਹ ਯੂਨੀਅਨ ਮਿਨਿਸਟਰ ਤੇ ਯੂਨੀਅਨ ਸੈਕਟਰੀ ਨਾਲ ਵੀ ਇਹ ਗੱਲ ਕਰਨਗੇ ਕਿ ਜਲਦੀ ਤੋਂ ਜਲਦੀ ਉਹ ਪਾਸ ਕਰਾਇਆ ਜਾਵੇ, ਤਾਂ ਕਿ ਜੋ ਕੋਈ ਇਸ ਤਰ੍ਹਾਂ ਦੇ ਅਨਸਰ ਨੇ, ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਨੂੰ ਥੋੜ੍ਹਾ ਡਰ ਰਹੇ, ਇਹੋ ਜਿਹੀ ਗੱਲ ਤੋਂ ਅੱਗੇ ਤੋਂ ਨਾ ਵਾਪਰੇ।